ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਪਰਤ ਰਹੇ ਪਰਿਵਾਰ ਦੀ ਕਾਰ ਡਿੱਗੀ ਨਹਿਰ ਦੇ ਵਿੱਚ। ਜੇਠ ਅਤੇ ਭਾਬੀ ਦੀ ਮੌਤ, ਦੋ ਬੱਚਿਆਂ ਦੀ ਜ਼ਿੰਦਗੀ ਰਾਹਗੀਰਾਂ ਨੇ ਬਚਾਈ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਪਰਤ ਰਹੇ ਪਰਿਵਾਰ ਦੀ ਖੁਸ਼ੀਆਂ ਇੱਕ ਪਲ ਦੇ ਵਿੱਚ ਸੋਗ ਦੇ ਵਿੱਚ ਬਦਲ ਗਈਆਂ। ਦੁਰਾਹਾ ਦੇ ਨਾਲ ਲੱਗਦੇ ਪਿੰਡ ਦੋ ਬੁਰਜੀ ਦੇ ਨੇੜੇ ਇੱਕ ਆਰਟੀਗਾ ਕਾਰ ਅਚਾਨਕ ਸੰਤੁਲਨ ਗੁਆ ਬੈਠੀ ਅਤੇ ਤੇਜ਼ ਵਹਾਅ ਵਾਲੀ ਨਹਿਰ ਦੇ ਵਿੱਚ ਜਾ ਡਿੱਗੀ। ਇਸ ਦਰਦਨਾਕ ਹਾਦਸੇ ਦੇ ਵਿੱਚ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋ ਗਈ, ਜਦਕਿ ਦੋ ਬੱਚਿਆਂ ਨੂੰ ਰਾਹਗੀਰਾਂ ਨੇ ਬਚਾ ਲਿੱਤਾ। ਮਿਲੀ ਜਾਣਕਾਰੀ ਅਨੁਸਾਰ ਲੁਧਿਆਣਾ ਦੇ ਜਨਤਾ ਨਗਰ ਨਿਵਾਸੀ ਰੁਪਿੰਦਰ ਸਿੰਘ ਆਪਣੀ ਭਰਜਾਈ ਪਲਵਿੰਦਰ ਕੌਰ ਤੇ ਦੋ ਭਤੀਜੀਆਂ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸਨ ਅਤੇ ਵਾਪਸੀ ਦੇ ਦੌਰਾਨ ਪਿੰਡ ਦੋਬੁਰਜੀ ਦੇ ਨੇੜੇ ਅਚਾਨਕ ਕਾਰ ਬੇਕਾਬੂ ਹੋ ਗਈ ਅਤੇ ਨਹਿਰ ਵਿੱਚ ਜਾ ਡਿੱਗੀ।
ਹਾਦਸਾ ਜੀ ਗੱਡੀ ਦੋਰਾਹੇ ਵੱਲੋਂ ਆਈ ਆ। ਉਦੋਂ ਬਾਅਦ ਜਦ ਮੈਂ ਪੁਲ ਤੇ ਆਇਆ, ਇੱਕ ਲੜਕੀ ਯਾਨੀ ਇਹਨਾਂ ਕੁ ਉਮਰ ਦੀ ਹੋਣੀ ਆ 15 16 ਸਾਲ ਦੀ, ਉਹ ਗੱਡੀ ਉੱਪਰ ਬਹਿ ਗਈ ਨਿਕਲ ਕੇ। ਦੂਜੀ ਲੜਕੀ ਟਾਕੀ ਖੋਲ ਕੇ ਮੂੰਹ ਬਾਹਰ ਕੱਢ ਲਿਆ ਉਹਨੇ। ਤਾਂ ਜਦ ਨੂੰ ਅਸੀਂ ਤਿੰਨ ਬੰਦੇ ਆਏ, ਇੱਕ ਮੁੰਡੇ ਦੋ ਮੁੰਡੇ ਮੇਰੇ ਨਾਲ ਹੋਰ ਸੀਗੇ। ਚਲੋ ਉਹਨਾਂ ਨੇ ਮੇਰੇ ਨਾਲ ਹਿੰਮਤ ਕੀਤੀ, ਅਸੀਂ ਆ ਪਰਨੇ ਪੁਰਨੇ ਜੋੜ ਕੇ, ਪੱਗਾਂ ਜੋੜ ਕੇ ਆਪਦੀਆਂ, ਚਲੋ ਕੁੜੀਆਂ ਬਚਾ ਲਈਆਂ ਅਸੀਂ। ਜਦੋਂ ਕੁੜੀਆਂ ਬਚਾਉਣ ਤੋਂ ਬਾਅਦ ਸਾਡੇ ਕੋਲ ਕੋਈ ਇੰਨਾ ਸਾਧਨ ਹੈ ਨਹੀਂ ਸੀਗਾ। ਜਿਹੜਾ ਮੁੰਡਾ ਕੋਈ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ, ਉਹ ਕਹਿੰਦੇ, ਮੈਂ ਕਿਹਾ ਵੀ ਬੇਟਾ ਵੀ ਅੰਦਰ ਕੌਣ ਕੌਣ ਨੇ? ਕਹਿੰਦੇ ਇੱਕ ਸਾਡੀ ਮੰਮਾ, ਇੱਕ ਸਾਡੇ ਤਾਇਆ ਜੀ ਨੇ ਅੰਦਰ। ਤੇ ਜਦੋਂ ਅਸੀਂ ਸਾਧਨ ਇਕੱਠਾ ਕੀਤਾ, ਗੱਡੀ ਕੰਢੇ ਕੁੰਡੇ ਲਾਈ, ਪਹਿਲਾਂ ਹੀ ਤਾਇਆ ਜੀ ਕੱਢਿਆ। ਤਾਇਆ ਜੀ ਨੇ ਇੱਕ ਬਾਂਹ ਬਾਹਰ ਕੱਢੀ ਪਹਿਲਾਂ ਤੱਕ। ਜਦੋਂ ਇੱਕ ਨੌਜਵਾਨ ਮੁੰਡਾ, ਇੱਕ ਬੰਟੀ ਬੰਟੀ ਸਾਡੇ ਪਿੰਡ ਦਾ, ਉਹ ਆ ਗਿਆ। ਮੈਂ ਕਿਹਾ ਪੁੱਤ ਜਾ ਛਾਲ ਮਾਰ ਵੀ ਤੂੰ ਬਾਂਹ ਫੜ ਬੰਦੇ ਦੀ। ਜਦੋਂ ਉਹਨੇ ਬਾਂਹ ਫੇਰ ਅੰਦਰ ਵਾੜ ਲਈ, ਆਟੋਮੈਟਿਕ ਜਾਣੀ ਕਿ ਚਲੀ ਗਈ ਹੋਣੀ ਆ। ਉਦੋਂ ਬਾਅਦ ਚੱਲ ਅਸੀਂ ਟੋਚਨ ਦੇ ਸੰਗਲ ਲਿਆਂਦਾ, ਟਰੈਕਟਰ ਲਿਆਂਦਾ ਤੇ ਉਹ ਅਸੀਂ ਉਹ ਜਿਹੜਾ ਬੁੜਾ ਸੀਗਾ ਤਾਇਆ ਜੀ ਉਹਨਾਂ ਦਾ, ਉਹ ਕੱਢ ਲਿਆ ਬਾਹਰ। ਉਹ ਤਾਂ ਜੀ ਆ ਬੰਨ ਕੇ ਪਰਨੇ ਪੁਰਨੇ ਜਿਹਦਾ ਬਾਹਰ ਕੱਢ ਲਿਆ, ਉਹ ਤਾਂ ਡੈਡ ਸੀਗਾ। ਤੇ ਉਦੋਂ ਬਾਅਦ ਇਹ ਟਰੈਕਟਰ ਲਿਆਂਦਾ, ਸੰਗਲ ਲਿਆਂਦਾ, ਗੱਡੀ ਕੰਢੇ ਲਾ ਲਈ। ਯਾਨੀ ਕੰਢੇ ਲਾ ਕੇ ਜਿਹੜੀ ਮੁੰਡੇ ਦੀ ਮੰਮੀ, ਕੁੜੀ ਦੇ ਬੇਟੇ ਦੀ ਮੰਮੀ ਸੀਗੀ, ਉਹਨੂੰ ਬਾਹਰ ਕੱਢਿਆ। ਉਹਦੇ ਵਿੱਚ ਦੇਖਿਆ, ਕਹਿੰਦੇ ਵੀ ਸਾਹ ਚੱਲਦੇ ਆ। ਅਸੀਂ ਫਟਾਫਟ ਗੱਡੀ ਮੰਗਾਈ ਬਾਬਾ ਜੀ ਦੀ, ਹੋਤੀ ਮਰਦਾਨ ਗੁਰਦੁਆਰੇ ਵਾਲੇ ਦੀ, ਉਹ ਜਦੀ ਭੇਜਤੇ। ਹੁਣ ਇਹ ਨਹੀਂ ਪਤਾ ਵੀ ਡੈਡ ਆ ਜਾਂ ਕੀ ਆ। ਨਹੀਂ, ਦੋ ਦੀ ਆ, ਦੋ ਦੀ ਮੰਨ, ਇੱਕ ਦੀ ਤਾਂ ਪੱਕੀ ਸ਼ੂਅਰ ਆ। ਇਹ ਮੈਂ ਤਾਂ ਗੱਡੀ ਤਾਂ ਮਗਰੋਂ ਗਿਰਨੀ ਮੈਂ ਉਹ ਪਿੱਛੇ ਵੀ ਚੈੱਕ ਕਰਕੇ ਆਇਆ ਜਿੱਥੋਂ ਗੱਡੀ ਗਿਰਨੀ ਚਾਹੀਦੀ ਸੀ। ਇੱਥੇ ਆ ਗੱਡੀ ਗਿਰਨ ਦਾ ਕੋਈ ਚਾਂਸ ਹੀ ਨਹੀਂ ਹੁੰਦਾ, ਇੱਥੇ ਰੋਡ ਬਹੁਤ ਚੌੜੀ ਆ।
ਤੇ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਸੀ ਵੀ ਇੱਕ ਗੱਡੀ ਹੈ ਜਿਹੜੀ ਦਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗ ਗਈ ਹੈ, ਦਬੁਰਜੀ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗ ਗਈ ਹੈ। ਤੇ ਅਸੀਂ ਟੈਲੀਫੋਨ ਪਹੁੰਚਣ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਆ। ਮੌਕੇ ਤੇ ਆ ਕੇ ਪਤਾ ਲੱਗਾ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਜਨਤਾ ਨਗਰ ਲੁਧਿਆਣਾ, ਜਿਹੜਾ ਗੱਡੀ ਚਲਾਉਂਦਾ ਸੀ, ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਚਾਰ ਜਣੇ ਸਵਾਰ ਸੀਗੇ, ਤਿੰਨ ਲੇਡੀਜ਼ ਸੀਗੀਆਂ, ਇੱਕ ਇਹ ਰੁਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ। ਇਹ ਗੁਰਦੁਆਰਾ ਸਾਹਿਬ ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਹੇ ਸੀ। ਦੋਰਾਹੇ ਵੱਲੋਂ ਆਏ ਸੀ, ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ।